ਹਲਕੇ ਦੇ ਕੋਨੇ-ਕੋਨੇ ਤੋ ਆਏ ਸ਼੍ਰੋਮ ਨੇ ਕਾਲੀ ਦਲ ਦੇ ਬਹਾਦਰ ਜੂਰਮਿਓ ਗੱਜ ਕੇ ਫਤਿਹ ਫਲਾਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਮੈਂ ਤੁਹਾਨੂੰ ਵਧਾਈ ਦੇਣਾ ਚਾਹਣਾ ਹੈ ਕਿ ਹਿੰਦੁਸਤਾਨ ਚ ਨਹੀਂ ਦੁਨੀਆ ਦੇ ਕੋਨੇ-ਕੋਨੇ ਤੋ ਮੈਨੂੰ ਵਧਾਈਆਂ ਆਈਆਂ ਕਿ ਤੁਸੀਂ ਜਿੱਤ ਗਏ ਕਿਉਂਕਿ ਲੋਕਾਂ ਨੂੰ ਪਤਾ ਸੀ ਇੱਥੇ ਆ ਜਿਹੜੀ ਲੜਾਈ ਸੀ ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਕਾਲੀ ਦਲ ਦੇ ਵਿੱਚ ਨਹੀਂ ਸੀ ਆ ਪੰਜਾਬ ਪੁਲਿਸ ਤੇ ਕਾਲੀ ਦਲ ਵਿੱਚ ਸੀ ਐਕਟਿਵ ਤੇ ਜਿੱਤ ਗਏ ਪੁਲਸ ਵਾਲੇ ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ ਜਿੰਨਾ ਕਰਕੇ ਇਹਨਾਂ ਨੇ ਪੰਗੇ ਲਿੱਤੇ ਆ ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੱਦਾਂ ਵੱਡਾ ਗੁਨਾਹ ਕੀਤਾ ਤੁਸੀਂ ਮੈਂ ਹੈਰਾਨ ਹੈ ਜਿਹੜੀ ਐਸਐਸਪੀ ਬਦਲੀ ਗਈ ਸੀ ਉਹ ਤਾਂ ਐਂ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੀ ਇੱਕ ਇੱਥੇ ਦੋ ਐਸਐਚਓ ਹੈ ਇੱਕ ਗੁਰਚਰਨ ਸਿੰਘ ਹੈ ਇੱਕ ਸੀਐਲਚਾਰਜ ਪ੍ਰਮਜੀਤ ਸਿੰਘ ਹੈ ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪ ਰਿਪੂਜਿਤ ਪੰਨ ਜੀ ਸੀਟੀ ਹੈ ਰਿਪੂ ਦਪਨ ਸਿੰਘ ਐ ਉਹਨੇ ਹੁਕਮ ਉਥੇ ਕੇਜਰੀਵਾਲ ਨੇ ਦੋ ਬੰਦੇ ਬਿਠਾਏ ਫੇ ਚੱਲ ਪੈਂਦੇ ਆ ਉਥੇ ਡੀਜੀਪੀ ਇਹਨਾਂ ਦਾ ਇੰਟੈਲੀਜੈਂਸੀ ਤੇ ਐਸਬੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਮੈਂ ਪੁੱਛਣਾ ਚਾਹਣਾ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਇਸ ਇਲੈਕਸ਼ਨ ਵਿੱਚ ਕੋਈ ਭਾਜਪਾ ਲੈ ਚੱਕਾ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲਾ ਦਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ ਕੱਲਾ ਅਕਾਲੀ ਦਲ ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲੋਗੇ ਕਿੰਨਾ ਡਰਾ ਲੋਗੇ ਆ ਅਕਾਲੀ ਡਰਨ ਵਾਲੇ ਆ ਅਕਾਲੀਆਂ ਦੇ ਤੇ ਇੰਨਾ ਵੱਡਾ ਸਪਰਿੰਗ ਲੱਗਿਆ ਜਿੰਨਾ ਦਬਾਓਗੇ ਉੰਨੀ ਛੇਤੀ ਸ਼ਾਦੀ ਤੇ ਭਜਦੇ ਆ ਕੇ ਮੈਂ ਇਹ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਫਸਰ ਸ਼ਾਈ ਨੇ ਸ਼ਰਿਆ ਮੈਨਾਂ ਉਪਨਾ ਕੇ ਨਹੀਂ ਤੇ ਇਹ ਕੰਮ ਪੰਚਾਇਤੀ ਇਲੈਕਸ਼ਨ ਚ ਹੋ ਜਾਂਦੇ ਸੀ ਕਿਤੇ ਕਿਤੇ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਕਾਗਜ਼ ਰੱਦ ਕਰਦੇ ਹੋ ਦੂਜੇ ਕਰਦੇ ਹੋ ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣੀ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਇਹਨੇ ਐਨੇ ਐਨੇ ਥੱਲੇ ਲੱਗੇ ਪਏ ਇਥੋਂ ਦਾ ਪ੍ਰਸ਼ਾਸਨ ਉਹ ਵੀ ਉਹਨਾਂ ਲੋਕਾਂ ਦੇ ਥੱਲੇ ਦਿੱਲੀ ਵਾਲਿਆਂ ਦੇ ਥੱਲੇ ਪਰ ਤੁਸੀਂ ਫਸਾਰੇ ਬਾਦਰੋ ਜਿਹੜਾ ਇਲੈਕਸ਼ਨ ਤੋਂ ਬਾਅਦ ਹੁਣ ਇਹਨਾਂ ਨੇ ਐਕਟ ਕੀਤਾ ਹੈ ਬੀਬੀਆਂ ਨੂੰ ਘਰੋਂ ਚੱਕਣਾ ਆਪਣੇ ਵਰਕਰਾਂ ਦੇ ਪਰਚੇ ਦੇਣੇ ਆਂਸ ਤੁਹਾਨੂੰ ਦੱਸਦਾ ਹੈ ਕਿ ਪੈਰਾਂ ਥਲੋ ਜ਼ਮੀਨ ਨਿਕਲ ਗਈ ਇਹਨਾਂ ਦੀ ਉਹਨੂੰ ਪਤਾ ਹੈ ਉਹ ਸੋਚਦੇ ਆ ਕਿ ਅਸੀਂ ਹੁਣ ਕਾਲੀ ਦਲ ਦੇ ਮਗਰ ਲੱਗੀਏ ਤੇ ਕਾਲੀ ਦਲ ਦੇ ਲੋਕਾਂ ਨੂੰ ਡਰਾਈਏ ਤੇ ਫਿਰ ਤਾਂ ਸਾਰ ਗੱਲ ਬਣਨੀਏ ਨਹੀਂ ਤਾਂ ਆ ਗਿਆ ਕਾਲੀ ਦਲ ਕੋਈ ਫਰਕ ਨਹੀਂ ਪੈਂਦਾ ਸਾਡੇ ਵਰਕਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਇੱਕ ਮੈਂ ਗੱਲ ਦੇਖੀ ਹੈ ਜਿਹੜਾ ਲੀਡਰ ਪਰਚੇ ਕਰਾਉਂਦਾ ਨਾ ਅਗਲੇ ਇਲੈਕਸ਼ਨ ਚ ਉਹਦੀ ਜਮਾਨਜਮ ਹੁੰਦੀ ਹੁੰਦੀ ਆ ਮੈਂ ਬਹੁਤ ਹਿਸਟਰੀ ਦੇਖੀ ਆ ਮੈਂ ਸਾਰੇ ਅਫਸਰ ਜਿਨ੍ਹਾਂ ਨੇ ਆ ਗਲਤ ਕੰਮ ਕੀਤੇ ਆ ਮੋਂ ਉਹਨਾਂ ਨੂੰ ਦੱਸਣਾ ਚਾਹਣਾ ਅੱਜ ਦੇ ਬਾਅਦ ਦਿਨ ਗੱਲ ਲੱਗ ਜੂ ਬੋਲੇ ਸੋਨੇਹਾ ਸੋਹ ਸ੍ਰੀ ਅਕਾਲ ਮੇਰਾ ਤੁਹਾਡੇ ਨਾਲ ਸੰਗਤਨਾ ਵਾਦਾ ਹੈ ਜਿਨ੍ਹਾਂ ਨੇ ਅਫਸਰ ਨੇ ਕਾਨੂੰਨ ਤੋੜਿਆ ਜਿਨ੍ਹਾਂ ਨੇ ਤੋੜਿਆ ਉਹਨੂੰ ਵੀ ਪੁਕਤਨਾ ਪੈਣਾ ਹੈ ਉਹਨੂੰ ਪੁਕਤਨਾ ਪੈਣਾ ਕਿਉਂਕਿ ਇਹ ਨਹੀਂ ਹੈ ਕਿ ਤੁਸੀਂ ਕਾਨੂੰਨ ਤੋੜਦੇ ਹੋ ਭਾਵੇਂ ਵਰਦੀ ਪਾਈ ਹੈ ਭਾਵੇਂ ਤੁਸੀਂ ਦੂਜੇ ਮਹਿਕਮੇ ਦੇ ਉੱਪਰ ਜੇ ਕਾਨੂੰਨ ਤੋੜਿਆ ਤਾਂ ਤੁਹਾਡੇ ਵਾਸਤੇ ਵੀ ਕਾਨੂੰਨ ਉਹ ਨਹੀਂ ਹੈ ਤੁਹਾਨੂੰ ਵੀ ਉਹਦੇ ਦੈਰੇ 'ਚ ਆਉਣਾ ਪੈਣਾ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਪਚਣਾ ਹੈ ਜਿੰਨਾ ਜਿਨ੍ਹਾਂ ਨੇ ਕਾਨੂੰਨ ਤੋੜਿਆ ਹੈ ਉਹਨਾਂ ਨੂੰ ਉਸੇ ਕਾਨੂੰਨ ਦੇ ਦੀਨ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ ਇਕ ਤਮ ਮੇਰਾ ਪਹਿਲਾ ਸੁਨੇਹਾ ਸਾਰਿਆਂ ਨੂੰ ਬੋਲੇ ਸੋਨਹਲ ਸੋਨਹਲ ਦੂਜੀ ਗੱਲ ਇਹਦੇ ਬਾਅਦ ਮੈਂ ਜਿੰਨੇ ਜਿੰਨੇ ਆਪਣੇ ਵਰਕਰਾਂ ਦੇ ਪਰਚੇ ਦਿੱਤੇ ਮੈਂ ਉਹਨਾਂ ਦੇ ਘਰਾਂ ਵਿੱਚ ਜਾ ਕੇ ਜਾ ਰਹੇ ਸਾਰਿਆਂ ਨੂੰ ਮਿਲ ਕੇ ਪਰਿਵਾਰਾਂ ਨੂੰ ਤੀਜੀ ਗੱਲ ਮੈਂ ਮਿੱਡੂ ਖੇੜਾ ਸਾਹਿਬ ਕਿੱਥੇ ਹੈ ਆ ਸਾਡੇ ਮੇਰੇ ਲੰਬੀ ਹਲਕੇ ਤੋਂ ਸਾਡੇ ਪਰਿਵਾਰ ਦੇ ਜੀ ਹੈ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਸਿਡੈਂਟ ਹੈ ਮੈਂ ਇਹਨਾਂ ਦੀ ਡਿਊਟੀ ਲਾ ਕੇ ਜਾ ਰਿਹਾ ਆ ਇੱਥੇ ਰਹਿ ਕੇ ਕੋਈ ਵਕੀਲ ਸਾਹਿਬ ਦੀ ਕਮੇਟੀ ਬਣਾਤੀ ਹੈ ਮੈਂ ਸਾਰੇ ਕੇਸ ਤੁਹਾਡੇ ਅਸੀਂ ਲੜਾਂਗੇ ਸਾਰੇ ਕੇਸ ਤੁਹਾਡੇ ਜਵਾਨਤਾ ਵੀ ਅਸੀਂ ਕਰਾਵਾਂਗੇ ਇੱਥੋਂ ਲੈ ਕੇ ਜਿੱਥੇ ਤੱਕ ਹੀ ਜਾਣਾ ਪਏ ਅਕਾਲੀ ਦੇ ਲੜੂਗਾ ਆ ਇੱਥੇ ਤੁਸੀਂ ਆਪਣਾ ਨੰਬਰ ਸਾਰੇ ਤੁਹਾਨੂੰ ਹਲਕ ਨੂੰ ਪਤਾ ਹੀ ਹੋਣਾ 9806300 10 ਹੀ ਲਿਖ 9780600019 ਆ ਨੋਟ ਕਰ ਲਿਓ ਦਿਨ ਹੋਏ ਰਾਤ ਹੋਏ ਆ ਨਾਲ ਦੇ ਮੈਨੂੰ ਦੱਸਦੇ ਰਹਿਣਗੇ ਤੇ ਨਾਲ ਦੇ ਨਾਲ ਅਸੀਂ ਜਿੱਥੇ-ਜਿੱਥੇ ਕੀ ਕਰਨਾ ਹੈ ਉਹਦੇ ਤੇ ਅਸੀਂ ਕਰਾਂਗੇ ਪਰ ਫਿਕਰ ਨਾ ਕਰਿਓ ਯਾਰ ਪਰਵਾਹ ਨਾ ਕਰਿਓ ਦੂਜੀ ਗੱਲ जिने ਆਪਣੇ ਸਰਪੰਚ ਜੀ ਨੇ ਮੈਂ ਉਹਨੂੰ ਬੇਨਤੀ ਕਰਨਾ ਚਾਹਣਾ ਹੈ ਆਪਾਂ ਇਹਨਾਂ ਤੋਂ ਇੱਕ ਸਾਲ ਦੁਵਾਨੀ ਨਹੀਂ ਲੈਣੀ ਕੋਈ ਗ੍ਰਾਂਟ ਜਾਂ ਕਿਸੇ ਨੱਕ ਸਰਕਾਰ ਬਣਾ ਕੇ ਆਪਣੀ ਸਰਕਾਰ ਬਣਾ ਕੇ ਪੰਜਾਬ ਦੇ ਲੋਕਾਂ ਦੀ ਸਰਕਾਰ ਬਣਾ ਕੇ ਫਿਰ ਦੱਸੂਗਾ 10 ਗੁਣਾ ਜੋ ਤੁਹਾਨੂੰ ਕਹਿੰਦੇ ਸੀ ਉਹ ਤੋਂ ਵੱਧ ਤੁਹਾਨੂੰ ਲਊਗਾ ਅੱਗੇ ਅੱਜ ਪੰਜਾਬ ਵਿੱਚ ਥੋੜੇ ਵਰਕਰਾਂ ਦੇ ਹੌਸਲੇ ਦੇਖ ਕੇ ਥੋੜੀ ਪਰਫਾਰਮੈਂਸ ਦੇਖ ਕੇ ਮੈਂ ਦੇਖਿਆ ਪੂਰੇ ਪੰਜਾਬ ਦੇ ਅਕਾਲੀ ਵਰਕਰਾਂ ਚ ਜੋਸ਼ ਆਇਆ ਸਾਰੀ ਕੌਮ ਵਿੱਚ ਜੋਸ਼ ਆਇਆ ਆ 10 ਸਾਲ ਬਹੁਤ ਖਰਾਬ ਹੋ ਗਏ ਆਪਣੇ ਬਹੁਤ ਪਿੱਛੇ ਚਲੇ ਗਏ ਜਿਹੜੇ ਸੂਬੇ ਆਪਣੇ ਤੋਂ ਬਹੁਤ ਅੱਗੇ ਬਹੁਤ ਪਿੱਛੇ ਹੁੰਦੇ ਸੀ ਅੱਜ ਆਪਣੇ ਤੋਂ ਬਹੁਤ ਅੱਗੇ ਚਲੇ ਗਏ ਤੁਸੀਂ ਦੇਖ ਲਓ ਉੱਤਰ ਪ੍ਰਦੇਸ਼ ਬਿਹਾਰ ਚ ਕਿੰਨੀ ਤਰੱਕੀ ਹੋ ਗਈ ਹੈ ਇੱਥੇ ਰੁਕ ਗਈ 10 ਸਾਲਾਂ ਤੋਂ ਇੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ ਆ ਹੁਣ ਹੁਣ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ ਗੈਂਗਸਟਰ ਸਭ ਤੋਂ ਵੱਡਾ ਗੈਂਗਸਟਰ ਕੇਜਰੀ ਵਾਲਾ ਹੈ ਟੈਲੀਫੋਨ ਕਰਕੇ ਫਰੋਤੀਆਂ ਲੈਂਦਾ ਹੈ ਮੇਰੇ ਕੋਲੇ ਇੰਡਸਟਰੀਸਟ ਮੇਰੇ ਕੋਲੇ ਰੀਅਲ ਏਸਟੇਟ ਵਾਲੇ ਜਿਹਨਾਂ ਨੂੰ ਟੈਲੀਫੋਨ ਹੁੰਦਾ ਕਿ ਸਾਡੇ ਕੋਲੇ ਕਰੋੜ ਰੁਪਏ ਭੇਜ ਸਾਡੇ ਕੋਲੇ 2 ਕਰੋੜ ਰੁਪਏ ਭੇਜ ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਵੇ ਗੈਂਗਸਟਰ ਬਣੇ ਫਿਰਦੇ ਐ ਇੱਥੇ ਮੈਨੂੰ ਪਤਾ ਐ ਇੱਥੇ ਬੀ ਐਫ ਸੀ ਸੀ ਤੁਹਾਡੇ ਚਵਾਲ ਚ ਹਰ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਐ ਇਸ ਇਲੈਕਸ਼ਨ ਦੇ ਦੌਰਾਨ ਮੰਡੀ ਬੋਰਡ ਦੇ ਅਫਸਰ ਇਹ ਨਹੀਂ ਮਾਉਣੇ ਖੇਰ ਦੇਦੇ ਜਿੰਨੇ ਵਪਾਰੀਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਐ ਜੋ ਕਰ ਸਕਦੇ ਸੀ ਜੋ ਦਾ ਵਕਤ ਰੱਖਦੇ ਸੀ ਉਹਨਾਂ ਨੇ ਵਰਤਿਆ ਪਰ ਜਿਵੇਂ ਹੁਣ ਲੁੱਟਣ ਲੱਗੇ ਐ ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਜੀ ਐ ਇਹਨਾਂ ਨੇ ਫੈਸਲਾ ਕਰ ਲਿਆ ਐ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਿਹਤਿਆਂ ਨੂੰ ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਆ ਪਰ ਕਾਲੀ ਦਲ ਉਹਨਾਂ ਨੂੰ ਚਤਾਵਨੀ ਦੇਣਾ ਚਾਹੁੰਦਾ ਹੈ ਅਫਸਰ ਸਬਾਨ ਨੂੰ ਵੀ ਕੋਈ ਐਜਾ ਫੈਸਲਾ ਨਾ ਕਰਿਓ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜਿਹਦੇ ਨਾਲ ਆ ਦਿੱਲੀ ਵਾਲੇ ਲੁਟੇਰੇ ਲੁੱਟ ਕੇ ਲੈ ਜਾਣ ਪੈਸਾ ਕਿਉਂਕਿ ਸਾਰੇ ਉਹ ਫੈਸਲੇ ਵੀ ਫਿਰ ਤੁਮ ਪਰਿਕ੍ਰਿਤੀ ਜਾਊਗੀ ਜਾ ਜਿਹੜੇ ਜਿਹੜੇ ਲੋਕ ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਾਊਗਾ ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਪਊਗਾ ਕਿਉਂਕਿ ਆ ਜਿਹੜਾ ਸਾਲ ਰਹਿ ਗਿਆ ਝਾੜੂ ਵਾਲਿਆਂ ਨੂੰ ਪਤਾ ਹੀ ਸਾਲ ਰਹਿ ਗਿਆ ਭਗਵੰਤ ਮਾਨ ਨੂੰ ਹੀ ਪਤਾ ਸਾਲ ਰਹਿ ਗਿਆ ਹੁਣ ਉਹ ਇਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ ਅਲੂ ਬਹੁਤ ਵਧੀਆ ਮਾਰਕਟ ਬਣਾਈ ਸੀ ਮੰਡੀ ਬੋਰਡ ਦੀ ਸਬਜ਼ੀ ਮੰਡੀ ਬਹਾਲੀ ਉਹਨੂੰ ਵੇਚਣ ਦਾ ਫੈਸਲਾ ਕਰ ਲਿਆ ਬਿਜਲੀ ਵਿਭਾਗ ਨੇ ਬਹੁਤ ਜਗ੍ਹਾ ਸਾਰੀਆਂ ਵਿੱਚ ਲਾਦੀਆਂ ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦਊਗਾ ਤੇ ਮੈਂ ਜਿਹੜਾ ਵੇਚਦੇ ਖਰੀਦੇ ਆ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਨਾ ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ ਜਿਸ ਦਿਨ ਸਰਕਾਰ ਇਹ ਸਾਲਾ ਕੁਝ ਕੈਨਸਲ ਕੀਤਾ ਜਾਊਗਾ ਇਸ ਕਰਕੇ ਤੁਸੀਂ ਇਹ ਜੇ ਕੰਮ ਜਨਾ ਪਾਓ ਹੁਣਾਂ ਜੰਗ ਸ਼ੁਰੂ ਹੋ ਗਈ ਹੈ ਸ਼ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ ਕੇਜਰੀਵਾਲ ਦੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ ਤੇ ਜੇ ਕੋਸ਼ਮੀ ਕੰਦ ਹੋਊਗਾ ਉਹ ਸਾਰਾ ਕੁਝ ਉਹ ਜਵਾਬਦੇਹੀ ਹੋਣਗੇ ਬਾਕੀ ਮੈਂ ਇੱਕ ਗੱਲ ਚ ਕਹਿਣਾ ਜਣਾ ਰਬੀ ਸੇਣੂ ਆ ਤੂੰ ਸੋਚਦਾ ਨਾ ਕਿ ਮੈਂ ਇਹ ਨੂੰ ਚੁਕਾ ਲੂੰਗਾ ਮੈਂ ਇਹ ਨੂੰ ਚੁਕਾ ਲੂੰਗਾ ਇਹ ਨੂੰ ਚੁਕਾ ਲੂੰਗਾ ਕਿੰਨੇ ਦਿਨ ਚੁਕਾਏਗਾ ਅੱਜ ਤੋਂ ਗਿਨ ਡੇਰੀ ਲਾ ਹਰ ਰੋਜ਼ ਘਟਾਈ ਚੱਲ ਜੇਸਤੇ ਮ ਸਿੰਘਾਂ ਨੂੰ ਹੱਥ ਪੈ ਗਿਆ ਤੇਰਾ ਕੀ ਬਣੂਗਾ ਉਹ ਥੋੜੇ ਹਲਕੇ ਵਾਲੀ ਦੱਸਣ ਬੋਲੇ ਸੋਨੇਹਾਰ ਸਾਡੇ ਵਕੀਲ ਸਾਹਿਬ ਹੈ ਜੀ ਆਪ ਬੜੀ ਮਿਹਨਤ ਕਰ ਰਹੇ ਆ ਹੁਣ ਵੀ ਕੇਸ ਬਿੰਦਿਆਲ ਹੋ ਕੀ ਹੋਇਆ ਉਹਦਾ ਹੈ ਚਲੋ ਆਪਣੇ ਇੱਕ ਪਹਿਲਾ ਪਹਿਲੀ ਬੇਲ ਤਾਂ ਹੀ ਕਰਾ ਲਈ ਹੋਈ ਹੈ ਹੈ ਬਲਵਿੰਦਰ ਵਾਲੀ ਉਹਨਾਂ ਦਾ ਨਾਮ ਪੂਰਾ ਕੀ ਸੀ ਬਲਵਿੰਦਰ ਸਿੰਘ ਪੁੱਤਰ ਹਾਂ ਬਿੰਦਾ ਪੁੱਤਰ ਉਹਦੀ ਬੇਲ ਹੁਣੀ ਕਰਾ ਕੇ ਆਏ ਆ ਤੇ ਆਪਾਂ ਖੀਰ ਤੱਕ ਅਲਾਨਾ ਹੀ ਸਾਰੇ ਕੈਂਸਲ ਕਰਾਉਣੇ ਆ ਕਿ ਤੇ ਜਿੰਨੇ ਲਿਸਟ ਨਾਲੋਂ ਜੀ ਕਿਰਪਾ ਜੀ ਜਿਨ੍ਹਾਂ ਨੇ ਕੀਤਾ ਸਾਰੇ ਕੇਸ ਜਿਹੜੇ ਜਿਹੜੇ ਅਫਸਰ ਨਾਲ ਆਏ ਹੋ ਉਹ ਜਿਹਨੇ ਕੀਤਾ ਉਹਨਾਂ ਦੇ ਆਪਾਂ ਫਿਰ ਤੋਂ ਕੇਸ ਕਰਾਂਗੇ ਅਫਸਰਾਂ ਦੇ ਜਿਹਨਾਂ ਨੇ ਤੋਅਸ ਕਰਕੇ ਮੈਂ ਹਰਮਿੰਦਰ ਸਿੰਘ ਨੂੰ ਕਹਿਣਾ ਚਾਹਣਾ ਜਿੰਨੀ ਐਸ਼ ਕਰਦੀਆਂ 15 ਆ ਮਹੀਨਾ ਆ 5-7 ਮਹੀਨੇ ਕਰ ਲਾ ਉਹਦੇ ਬਾਅਦ ਤੇਰੀ ਜਗ੍ਹਾ ਕਿੱਥੇ ਕਿਹੜੀ ਜਗ੍ਹਾ ਤੇ ਐ ਤੁਹਾਨੂੰ ਪਤਾ ਹੀ ਹੈ ਮੈਨੂੰ ਲੱਗਦਾ ਭਗਵਾਨ ਜਮਾਨ ਨੂੰ ਵੀ ਨਾਲ ਹੀ ਰੱਖੇਗਾ ਤੂੰ ਉਹਨਾਂ ਸਾਰੇ ਝਾੜੂ ਵਾਲਿਆਂ ਨੂੰ ਜੈ ਜੈ ਇਹਨਾਂ ਨੇ ਗੰਦ ਪਾਇਆ ਸਾਰਿਆਂ ਨੇ ਮੈਂ ਬੀਬੀ ਜੀ ਨੂੰ ਕਹਿਣਾ ਚਾਹਣਾ ਬੀਬੀ ਜੀ ਹੁਣ ਤਗੜੇ ਹੋ ਕੇ ਹੁਣ ਤੁਹਾਡਾ ਕੁਰਬਾਨੀ ਵਾਲਾ ਪਰਿਵਾਰ ਹੈ ਕਿਸੇ ਚੀਜ਼ ਦੀ ਕੋਈ ਸਮੱਸਿਆ ਹੋਵੇ ਤੁਹਾਡਾ ਮੇਰੇ ਕੋਲ ਤੁਹਾਡੇ ਕੋਲ ਮੇਰਾ ਨੰਬਰ ਹੈ ਦਿਨ ਹੋਵੇ ਰਾਤ ਹੋ ਮੈਨੂੰ ਦੱਸ ਦਿਓ ਜਿੱਥੇ ਮੇਰੀ ਲੋੜ ਪਈ ਸਾਡੀ ਟੀਮ ਦੀ ਲੋੜ ਪਈ ਅਸੀਂ ਤੁਹਾਡੇ ਨਾਲ ਹਾਂ ਹੁਣ ਤੁਹਾਡੀ ਸੇਵਾ ਅਗਲੀ ਵਾਰ ਇਹਨਾਂ ਨੂੰ ਆਪਾਂ ਮੰਤਰੀ ਬਣਾਵਾਂਗੇ ਇਥੋਂ। ਲਿਹਾੜਵਾ। ਸੁਣਿਆ। ਆਸਿਆ ਕਾ। ਸੋ ਆਪਾਂ ਡਟ ਕੇ ਲੱਗিয়ে। ਕੋਈ ਟੈਨਸ਼ਨ ਨਾ ਰੱਖੋ। ਅੱਗੇ ਹੋ ਕੇ ਥੋੜੀ ਲੜਾਈ ਲੜੂੰਗਾ, ਲੜਦਾ ਰਿਆਂ ਤੇ ਲੜਦਾ ਰਹੂੰਗਾ। ਨਾ ਡਰਿਆਂ ਨਾ। ਬਾਪੂ ਬਾਦਲ ਦਾ ਖੂਨ ਹੈ ਜਿਨੇ 16 ਸਾਲ ਜੇਲ੍ਹ ਕੱਟੀਆਂ। ਤੁਹਾਡੇ ਤੁਹਾਡੇ ਬਜ਼ੁਰਗਿਆਂ ਦਾ ਖੂਨ ਹੈ ਜਿਨੇ ਪੰਥ ਵਾਸਤੇ, ਕੌਮ ਵਾਸਤੇ ਹਰ ਕੁਰਬਾਨੀ ਦਿੱਤੀ ਹੈ। ਇਸ ਪਾਰਟੀ ਨੂੰ ਕਿਹਾ ਜਾਂਦਾ ਸ਼ਰੋਮਨੀ ਹੈ ਕਾਲੀ ਦਲ ਸ਼ਹੀਦਾਂ ਦੀ ਇੱਜ਼ਤ ਬੰਦੀ ਤੇ ਪੰਜਾਬ ਦੀ ਪੰਜਾਬੀਆਂ ਦੀ ਖਾਲਸਾ ਕੌਮ ਦੀ ਅਸਲੀ ਵਾਰਿਸ ਪਾਰਟੀ ਜਿਸ ਪਾਰਟੀ ਦਾ ਜਨਮ ਪੰਜਾਬ ਦੀ ਲੜਾਈ ਲੜਨ ਵਾਸਤੇ ਹੋਇਆ ਸੀ ਖਾਲਸਾ ਕੌਮ ਦੀ ਲੜਾਈ ਲੜਨ ਵਾਸਤੇ ਹੋਇਆ ਆਓ ਆਪਣੀ ਪਾਰਟੀ ਨੂੰ ਹੁਣ ਇੰਨਾ ਤਗੜਾ ਕਰ ਦਈਏ ਕਿ ਆਹ ਸਾਲ ਦੇ ਅੰਦਰ ਅੰਦਰ ਜਿਵੇਂ ਕਾਂਗਰਸੀ ਜਮਾਨ ਜਾਂ ਥੋਵੀ ਬੀਜਪੀ ਐਂ ਤਾਂ ਤਾਂ ਹੋਣੀ ਹੋਣੀ ਸੀ ਆ ਜਿਹੜੇ ਦੋ ਚਾਰ ਰਹਿ ਗਏ ਜਿਨ੍ਹਾਂ ਦਾ ਨਿਸ਼ਾਨਾ ਜਿੰਨਾ ਨਹੀਂ ਉਹਨਾਂ ਦਾ ਨਿਸ਼ਾਨਾ ਅਕਾਲੀ ਦਲ ਨੂੰ ਹਰਾਉਣਾ ਹੈ ਉਹਨਾਂ ਸਾਰਿਆਂ ਦੀ ਆਪਾਂ ਇਹ ਜੀ ਹਾਲਾਤ ਕਰ ਦਈਏ ਕਿ ਇੱਕ ਪਾਸੇ ਦਾ ਤੂਫਾਨ ਖੜਾ ਕਰਕੇ ਪੰਜਾਬ ਵਿੱਚ ਵਾਪਸ ਉਹ ਖੁਸ਼ੀਆਂ ਦਾ माहौल बनाई कि अपनी सरकार आके वापस पंजाब में तरक्की होए थोड़े सारे हो बहुत बहुत धनवाद का सारे वोटर का कि जो तुम जुल्म के खिलाफ लड़के इन्हें धक्केशाही के खिलाफ लड़के जो तुम्हें वोटा पाके के अकाली दल वोटा पाइया थोड़ी दिल दिख है। की ग्राई थोड़ा धनवाद करता है वाहगुरु जी का खालसा वाहू जी की फतह